ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਿੰਘਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਰਮਦਾਸ ਦੇ ਲਾਗੇ ਜਿਹੜਾ ਪਿੰਡ ਆ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਵਾ ਤੇ ਤਿੰਨੇ ਗੱਭਣਾਂ ਦਿਖਾਵਾਂਗੇ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਬਿਲਕੁਲ ਨਾਰਮਲ ਰੇਟ ਹੀ ਹੁੰਦੇ ਆ। ਤੇ ਅੱਜ ਵੀ ਵੀਰ ਜੀ ਨੇ ਕਹਿੰਦੇ ਕਿ ਰੇਟ ਜਿਹੜੇ ਨਾਰਮਲ ਹੀ ਕਰਨੇ ਆ। ਇੱਕ ਆ ਪਹਿਲਾ ਸੂਆ ਵੈੜ ਤੁਹਾਨੂੰ ਚਾਰ ਦੰਦ ਵੈੜ ਤੁਹਾਨੂੰ ਦਿਖਾਉਣੀ ਆ, ਕਾਫੀ ਕਮਾਲ ਦੀ ਚੰਗੇ ਰਿਕਾਰਡ ਵਾਲੀ ਵੈੜ ਆ ਜਿਹੜੀ ਜਰਸੀ ਕ੍ਰੋਸ 'ਚ। ਤੇ ਬਾਕੀ ਵੀ ਤੁਹਾਨੂੰ ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਵੇਖ ਗਿਆ ਮਾਲ ਫਿਰ ਉਦਣ ਵਾਲਾ?
ਹਾਂਜੀ ਵੀਰ ਜੀ, ਉਹ ਘੰਟੇ ਦੇ ਵਿੱਚ ਵਿੱਚ ਹੀ ਵਿਕ ਗਿਆ ਜੀ ਮਾਲ।
ਕਿੰਨੇ ਕੁ ਆਏ ਫੋਨ ਫਾਨ ਉਦਣ ਫਿਰ?
ਫੋਨ ਤੇ ਕਾਫੀ ਆਏ।
ਠੀਕ ਹੈ, ਤੇ ਅੱਜ ਵੀ ਰੇਟ ਜਾਇਜ਼ ਹੀ ਫਿਰ?
ਬਿਲਕੁਲ ਜਾਇਜ਼ ਜੀ ਵੀਰ ਜੀ, ਤੁਹਾਨੂੰ ਪਤਾ ਵੱਛੀਆਂ ਬਹੁਤ ਚੰਗੀਆਂ ਵਾ ਤੇ ਰੇਟ ਬਿਲਕੁਲ ਜਾਇਜ਼।
ਅੱਜ ਤੇ ਇੱਕ ਵੈੜ ਜ਼ਿਆਦਾ ਕਮਾਲ ਦੀ ਲੱਭ ਲਿਆਂਦੀ ਹੈ ਫਿਰ।
ਹਾਂਜੀ, ਚਾਰ ਦਿਨ ਤੋਂ ਵੱਛੀ ਜੇ, ਫਾਰਮ ਵਾਲੀ ਵੱਛੀ ਆ।
ਅੱਛਾ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਹਰਪ੍ਰੀਤ ਸਿੰਘ ਜੀ, ਪਿੰਡ ਸਿੰਘਪੁਰਾ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਠੀਕ ਹੈ।
ਹਾਂਜੀ।
ਤੇ ਲਾਗੇ ਰਮਦਾਸ ਹੈ ਨਾ ਆਪਾਂ ਨੂੰ?
ਹਾਂਜੀ, 3 ਕਿਲੋਮੀਟਰ ਤੇ ਰਮਦਾਸ ਜੋ ਅੰਮ੍ਰਿਤਸਰ ਚ ਤੇ ਡੇਰਾ ਬਾਬਾ ਨਾਨਕ 10-11 ਕਿਲੋਮੀਟਰ ਜੋ ਗੁਰਦਾਸਪੁਰ ਚ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 62842 21943।
ਹਾਂਜੀ। ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਇੱਥੋਂ ਹੀ ਆਪਾਂ ਕਰ ਲੈਂਦੇ ਆ।
ਹਾਂਜੀ, ਇਹ ਵੀਰ ਜੀ ਸਾਹੀਵਾਲ ਜੁਗਾ।
ਆ ਥਣ ਤੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ।
ਕ੍ਰੋਸ ਚ ਆ, ਸਾਹੀਵਾਲ ਕ੍ਰੋਸ ਚ ਹੀ ਹੈ ਜਿਹੜੀ।
ਹਾਂਜੀ, ਤੇ ਬਾਕੀ ਠੰਡੀ ਠੁੰਡੀ ਬੜੀ ਜੋ, ਆਹ ਵੇਖੋ,
ਹੈਗੀ ਪੂਰੀ ਠੰਡੀ ਧੀਰੀ ਆ।
ਜਿੱਦਾਂ ਮਰਜ਼ੀ ਬਹਿ ਜਾਓ, ਅਜੇ ਦਿਨ 10 ਲੈ ਜਾਊਗੀ, ਬਣੂਗੀ ਬੜੀਆ।
ਠੀਕ ਹੈ।
ਵੇਖੋ ਬੱਦਰਾਂ ਬੁੱਦਰਾਂ ਬਹੁਤ ਜ਼ਿਆਦਾ। ਹਾਂ।
ਠੀਕ ਹੈ। ਬਾਕੀ ਇਹ ਕਿ 10 ਦਿਨ ਜੇ ਖੜਦੀ ਆ ਆਪਣੇ ਹਿਸਾਬ ਨਾਲ, ਕੋਈ ਖੜ ਕੇ ਕਿਸੇ ਨੇ ਟ੍ਰਾਂਜੈਕਸ਼ਨ ਪਾਉਣੀ ਹੈ ਜਾਂ ਕੋਈ ਆਪਣਾ ਹਿਸਾਬ ਨਾਲ ਕਰਨਾ ਵਾ।
ਹਾਂਜੀ, 10 ਦਿਨ ਕੱਢ ਦੀ। ਹਾਂਜੀ ਹਾਂਜੀ, ਠੰਡੀ ਬੜੀ ਵੱਛੀ ਆ।
ਠੀਕ ਹੈ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਨਾਰਮਲ ਸੇਵਾ ਤੇ ਵੀ 13-14 ਕਿਲੋ ਦੇ ਦੂਗੀ।
ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ।
ਬਾਕੀ ਇਹ ਆ ਵੀ ਗਰਮੀ ਝੱਲਣ ਵਾਲੀ ਆ ਤੇ ਚੰਗੀ ਫੈਟ ਵਾਲੀ ਆ, ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ।
ਦੁੱਧ ਵੀ ਆ ਮਈਆਂ ਵਰਗਾ ਸੰਘਣਾ ਜੇ।
ਲੈ ਆਓ ਜੀ।
ਬਾਕੀ ਜੇ ਹਵਾਨੇ 'ਚ ਢਿੱਲਾ ਢੁੱਲਾ ਕਾਫੀ ਆ, ਚੰਗੀ ਭਰੂਗੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਭਾਵੇਂ 38 ਕਰ ਲਈਏ, 40 ਕਰ ਲਈਏ, ਤਾਂ ਵੀ ਵੱਛੀ ਵਿਕਦੀ ਆ।
ਹਾਂਜੀ।
ਹਾਂ ਨਾ 35 ਦੀ ਦੇ ਦਈਏ।
35,000 ਦੀ। ਕਿ ਵਿੱਚੋਂ ਕਰ ਦਈਏ ਛੋਟ ਛਾਟ?
ਹਾਂਜੀ, ਵੇਖ ਲਓ, ਕਰ ਲਓ।
ਕਿੰਨੇ ਦੀ ਕਰਦੀ ਹੈ?
1000 ਘੱਟ ਕਰ ਦਿੰਦੇ ਔਰ 34 ਦੀ ਦੇ ਦਈਏ।
32 ਦੀ ਜਾਂਦੀ ਹੈ, ਫਿਰ ਕੁਛ ਨਹੀਂ ਹੁੰਦਾ।
ਵੇਖ ਲਓ ਵੀਰ ਜੀ, ਆਉਂਦੀਆਂ ਨਹੀਂ ਜੇ ਬੱਤੀ ਬੱਤੀ ਦੀਆਂ।
ਜਾਣ ਦਾ ਕੁਛ ਨਹੀਂ ਹੁੰਦਾ।
ਬੜੀ ਚੰਗੀ, ਬਾਕੀ ਬਾਨੀ ਬੜੀ ਵੱਛੀ ਆ, ਵੇਖੋ ਵੱਧਰਾਂ ਵੇਖੋ ਉਹਦੀਆਂ, ਪੋਲੀ ਪਾਲੀ ਬੜੀ ਆ ਉਹਦਾ।
ਹਾਂਜੀ ਹਾਂਜੀ,
ਥਣ ਵੀ ਬੜਾ ਚੰਗਾ, ਜਿੱਧਰੋਂ ਦੀ ਮਰਜ਼ੀ ਪੈ ਜਾਓ ਉਹਦੇ।
ਠੀਕ ਆ।
ਇਹ ਥੋੜਾ ਵੀ ਜਾਂ ਕਿਤੇ ਲੱਤ ਮਾਰ ਜੇਗੀ।
ਠੰਡੀ ਸੀਲ ਆ ਕੇ ਪੂਰੀ। ਬਾਕੀ ਇਹ ਕਿ ਜਿੱਦਣ ਤਿਆਰ ਹੋਈ ਚੰਗੀ ਭਰਨੀ ਆ।
ਹਾਂਜੀ, ਫਿਰ ਉਦੋਂ ਬਾਅਦ 40 42 ਹਜ਼ਾਰ ਦੀ ਵੇਚ ਲੈਨੂੰ।
ਠੀਕ ਆ।
ਹਾਂਜੀ।
ਤੇ ਬਾਕੀ ਜਿਹੜੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹ ਵੀ ਦੂਜਾ ਸੂਆ ਜੀ।
ਬਾਕੀ ਪ੍ਰਿੰਟ ਬੜਾ ਪਿਆਰਾ ਜਿਹਾ ਵਾ ਇਹਦਾ।
ਬੜੀ ਚੰਗੀ ਵੱਛੀ ਵੀਰ ਜੀ ਇਹ ਵੀ।
ਇਹ ਵੀ ਜ਼ਿਆਦਾ ਪਛਾਣ ਹੀ ਤਿਆਰ ਹੁੰਦੀ ਆ।
ਹਾਂਜੀ, ਇਹ ਵੀ ਬੜੀ ਠੰਡੀ ਠੰਡੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ ਨਾਰਮਲ ਸਾਈਜ਼ ਦਾ 17 18 ਕਿਲੋ ਦੇ ਦੋਗੇ।
ਠੀਕ ਆ। ਚਲੋ ਖੋਲੋ ਹਾਂ ਕਰੀ, ਥੋੜਾ ਡਰਦੀ ਡਰਦੀ ਜੇ ਆ।
ਫੇਸ ਫੂਸ ਵੇਖੋ, ਬੜਾ ਪਿਆਰਾ ਜਿਹਾ।
ਕਈ ਵਾਰੀ ਪਸ਼ੂ ਜਿਹੜੇ ਘਰਾਂ 'ਚ ਬਾਹਰ ਕੱਢੇ ਨਹੀਂ ਹੁੰਦੇ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ ਇਹਦਾ, ਬੇਲ ਵੀ ਚੰਗੀ ਆ। ਲੈ ਜਾਓ ਜੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਪਿਆਰਾ ਵਾ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਚੰਗੇ ਗੈਪ ਤੇ ਥਣ ਜਿਹੜਾ ਇਹਦਾ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੱਛੀ ਤੇ ਵੀਰ ਜੀ ਬੜੀ ਚੰਗੀ ਜੇ ਵੀ।
ਹਾਂਜੀ।
ਵੱਛੀ ਤੇ 55 ਦੀ ਵੀ ਵਿਕ ਜਾਂਦੀ ਆ।
ਹਾਂਜੀ।
50 ਦੀ ਦੇ ਦਈਏ ਵੱਛੀ ਇਹ।
ਕਰ ਦਈਏ ਵਿੱਚ ਛੋਟ ਛਾਟ?
ਦੋ ਕਰ ਦਿੰਦੇ ਵੀਰ ਜੀ।
ਜੈਸ ਨੋ ਕਰ ਦਿਓ ਆਪ ਹੀ।
46,000 ਦੀ ਵੀਰ ਜੀ ਵੱਛੀ ਦੇ ਦਾਂਗੇ ਤੁਹਾਨੂੰ।
ਚਲੋ 46 ਚੋਂ ਫਿਰ 2000 ਛੋਟ ਕਰ ਦਿਓ, 44,000 ਦੀ।
ਤੁਸੀਂ ਧੱਕਾ ਵੀਰ ਜੀ ਕਰ ਦਿੰਦੇ ਸਾਡੇ ਨਾਲ,
ਨਹੀਂ, ਤੁਹਾਡੇ ਨਾਲ ਆਪਣਾ ਪ੍ਰੇਮ ਆ ਤੇ ਫਿਰ ਕੋਈ ਨਹੀਂ, ਧੱਕਾ ਚੱਲਦਾ।
ਬਹੁਤਾ ਹੋ ਜਾਂਦਾ ਜੋ ਫਿਰ।
ਤੁਹਾਡੇ ਨਾਲ ਧੱਕਾ ਚੱਲਦਾ ਆਪਣਾ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਵੀਰ ਜੀ, ਪਰ ਆਉਂਦੀਆਂ ਨਹੀਂ ਜੇ ਵੱਛੀਆਂ, ਜਿਹੋ ਜਿਹੀ ਵੱਛੀ ਆ ਨਾ ਵੇਖੋ, ਬਹੁਤੀ ਚੰਗੀ ਵੱਛੀ ਆ।
ਠੀਕ ਆ।
ਦੁੱਧ 17 18 ਕਿਲੋ ਭਰ ਦੂਗੀ।
ਬਾਕੀ ਇਹ ਆ ਕਿ ਅਜੇ ਭਰਨਾ ਵਾ ਇੰਨੇ, ਬਾਕੀ ਗਾਂ ਨੂੰ ਵੀ ਚੰਗੀ ਭਰਨ ਦੀ ਆ। ਆਹ ਦੂਸਰੇ ਪਾਸੇ ਤੋਂ ਵੀ ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ, ਮਿਲਕ ਵੇਨ ਵੀ ਚੰਗੀ ਆ। ਤੇ ਬਾਕੀ ਹੁਣ ਵੈੜ ਇੱਕ
ਇਹਦਾ ਸਾਰੀ ਪਛਾਣ ਆਉਣੀ ਜੋ ਆ ਵੇਖੋ।
ਤੁਹਾਨੂੰ ਇੱਕ ਦਿਖਾਉਣੀ ਬੜੇ ਕਮਾਲ ਦੀ।
ਕਾਲੇ ਰੰਗ ਦੀ ਵੈੜ ਆ ਤੇ ਕੱਦ ਕਾਠ ਇਹਦਾ ਸਾਰੀਆਂ ਤੋਂ ਹੀ ਉੱਚਾ। ਤੇ ਥਣ ਵੀ ਇਹਦੇ ਦੇਖ ਸਕਦੇ, ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲੇ ਥਣ ਆ ਜਿਹੜੇ ਬਿਲਕੁਲ ਦੂਰ ਦੂਰ ਚੰਗੇ ਗੈਪ ਤੇ ਥਣ ਜਿਹੜਾ ਲੱਗਾ ਹੈ। ਤੇ ਸੂਆ ਪਹਿਲਾ ਵੀਰ ਜੀ ਫਿਰ?
ਹਾਂਜੀ ਵੀਰ ਜੀ, ਪਿਓਰ ਪਹਿਲਾ ਸੂਆ ਜੋ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਇਹ ਵੀਰ ਜੀ ਵੱਛੀ ਲਈ ਫਾਰਮ ਚੋਂ। ਇਹਦੀ ਮਾਂ ਦਾ ਰਿਕਾਰਡ ਹੈ 40 ਪਲੱਸ ਦਾ।
ਅੱਛਾ। ਅੱਛਾ।
ਬੇਸ਼ੱਕ ਕੋਈ ਵੀਰ ਆ ਜੇ, ਉੱਥੋਂ ਵਿਖਾ ਕੇ ਵੀ ਲਿਆਵਾਂਗੇ ਜਿੱਥੋਂ ਵੱਛੀ ਲਈ ਆ।
ਅੱਛਾ। ਠੀਕ ਆ।
ਅਜੇ ਵੱਛੀ ਦੀਆਂ ਬੂੰਦਾਂ ਆਉਣੀਆਂ, ਆਹ ਵੇਖੋ।
ਠੀਕ ਆ।
ਆਹ ਸਾਰੀ ਵੱਛੀ ਅਜੇ ਬਣਨੀ ਆ।
ਠੀਕ ਆ।
ਵੇਖੋ ਥਣ ਵੱਛੀ ਨੂੰ ਲੱਗਾ ਜਾਂ ਭਲਾ ਭਲਾ ਹੈਗੀਆਂ ਬੜੀਆਂ ਜੀਆਂ।
ਅਜੇ ਤੇ ਭਰਨੀ ਆ ਪੂਰੀ ਹਨਾ।
ਹਾਂਜੀ, ਦੁੱਧ ਵੀਰ ਜੀ ਨਾਰਮਲ ਸੇਵਾ ਤੇ 25ਲੀਟਰ ਵੱਛੀ ਦੇ ਦੂਗੀ।
ਤੇ ਪਹਿਲੇ ਸੂਏ ਹੀ।
ਹਾਂਜੀ, ਪਹਿਲੇ ਸੂਏ।
ਤੇ ਦੰਦੋਂ ਕਿਸ ਤਰ੍ਹਾਂ ਜੇ?
ਪਿਓਰ ਚਾਰ ਦੰਦ।
ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ, ਇਹ ਪਹਿਲੋਂ ਬੈਠੀ ਤੇ ਇਸ ਬੰਨੇ ਪਾ ਗਈ ਤੇ ਹੁਣ ਉਧਰ ਪਾ ਗਈ ਜਾ।
ਤੇ ਆਹ ਭਲ ਪਈ ਜੇ ਇਹਦੇ ਇੱਕ ਪਾਸੇ? ਠੀਕ ਆ।
ਆਹੋ, ਪੋਲੀ ਭਾਲਿਆ।
ਬਾਕੀ ਅਕਸਰ ਪਹਿਲਣਾਂ ਦੇ ਭਲਾਂ ਤੇ ਪੈ ਹੀ ਜਾਂਦੀਆਂ ਵਾ।
ਹਾਂਜੀ, ਪਿਓਰ ਚਾਰ ਦੰਦ ਹੋਏਗੀ, ਇੱਕ ਤੇ ਕਹਿਣ ਵਾਲੀ ਗੱਲ ਹੈ ਨਾ।
ਤੁਰ। ਚਲੋ ਦੰਦ ਆਪਾਂ ਨੇ ਦਿਖਾਈ ਦੇਣੇ ਆ।
ਹਾਂਜੀ
ਚੰਗੇ ਕੱਦ ਕਾਠ 'ਚ ਆ ਜਿਹੜੀ, ਦੰਦ ਦਿਖਾਈ ਦਈਏ ਵੀਰ ਜੀ ਇਹਦੇ।
ਹਾਂਜੀ ਹਾਂਜੀ ਹਾਂ,
ਹਾਂ, ਦੇਖ ਸਕਦੇ ਜੇ ਪੂਰੀ ਚਾਰ ਦੰਦ ਹੋਈ ਵੀ ਨਹੀਂ ਆ, ਜੇ ਹੋਣ ਦੀ ਹੈ, ਜੇ ਬਰਾਬਰ ਨਹੀਂ ਕੀਤੇ ਚਾਰ ਦੰਦ ਇਹਨੇ। ਚਲੋ ਆਜੋ ਲੈ ਆਇਓ।
ਇਹਦੇ ਵੀਰ ਜੀ ਵੱਛੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਹਾਂਜੀ ਹਾਂਜੀ।
ਇਹਦੇ ਆਪ ਹੀ ਵੀਰਾਂ ਨੇ ਵੇਖ ਲੈਣੀ।
ਬਾਕੀ ਜਿਹੜੇ ਵੀਰਾਂ ਨੂੰ ਪਛਾਣ ਹੈ ਉਹਨਾਂ ਨੇ ਆਪੇ ਵੇਖ ਲੈਣੇ। ਹਵਾਨਾ ਗਾਹ ਨਾਲ ਵੀ ਚੰਗਾ ਭਰਿਆ ਵਾ ਇਹਨੇ, ਤੇ ਹਵਾਨਾ ਪਛਾਣ ਵੀ ਜੇ ਭਰਨ ਦਈ ਹੈ ਚੰਗਾ, ਜੇ ਸੂਣ ਚ ਦਿਨ ਇਹਨੇ ਲੈ ਜਾਣੇ ਆ। ਲੈ ਜਾਓ ਜੀ।
ਫਿਰ ਇਹ ਨਹੀਂ ਵੀ ਇੱਥੇ ਭਾਵੇਂ ਖਿਲਾਰ ਕੇ ਬਹਿ ਜਾਓ ਉਹਨੂੰ।
ਅੱਛਾ।
ਆਹ ਵੇਖੋ, ਇੰਨੀ ਠੰਡੀ ਆ ਵੱਛੀ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ। ਲੈ ਜਾ।
ਕੱਦ ਵੇਖੋ ਵੱਛੀ ਦਾ।
ਕੱਦ ਕਾਠ ਪੱਖੋਂ ਬੜੀ ਜਵਾਨ ਹੈ ਜਿਹੜੀ। ਬਾਕੀ ਪੂਰੀ ਸੋਹਣੀ ਆ ਵੈੜ। ਬਾਕੀ ਜਿਹੜੇ ਵੀਰ ਵੇਖਣ ਵਾਲੇ ਆ ਉਹਨਾਂ ਨੇ ਆਪੇ ਪਛਾਣ ਲੈਣਾ ਵਾ, ਆਣ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੋ। ਤੇ
ਵੀਰ ਜੀ, ਕੋਈ ਨੁਕਸ ਨਹੀਂ ਕੱਢ ਸਕਦਾ ਵੱਛੀ ਜਾਣ ਕੇ, ਉਂਗਲ ਨਹੀਂ ਰੱਖੋ ਵਿੱਚ ਆਹ ਕਮੀ ਪੇਸ਼ੀ ਆ।
ਹਾਂਜੀ ਹਾਂਜੀ।
ਥਣ ਵੇਖੋ ਵੱਛੀ ਨੂੰ ਕਿਹੋ ਜਿਹਾ ਲੱਗਾ ਤੇ ਕੱਦ ਵੇਖੋ ਵੱਛੀ ਦਾ।
ਥਣ ਵੀ ਚੰਗੇ ਗਿਆ ਤੇ ਉਹ ਥਣ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ ਹਨਾ।
ਹਾਂਜੀ
ਇਹ ਆ ਵੀ ਗਾਂਹ ਕਿਸੇ ਵੀਰ ਨੇ ਆਪਣੇ ਤਿਆਰ ਕਰਨੀ ਆ, ਵੈੜਾਂ ਤਿਆਰ ਕਰਨੀਆਂ ਵਾ, ਗਾਂਹ ਜੀ ਕੋਈ ਨਵਾਂ ਕੰਮ ਸ਼ੁਰੂ ਕਰਨ ਦੇ ਆ, ਉਹਨਾਂ ਵੀਰਾਂ ਵਾਸਤੇ ਚੰਗੀ ਹੈ ਹਨਾ।
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਆ, ਕਿਸੇ ਬੰਨੇ ਖੁੰਝੀ ਨਹੀਂ ਵੱਛੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਹਾਂਜੀ, ਮੁੱਲ ਤੇ ਵੀਰ ਜੀ ਭਾਵੇਂ ਇਹੋ ਜਿਹਾ 90 ਕਰ ਲਈਏ ਤਾਂ ਵੀ ਵਿਕਦੀ ਆ, ਤੇ ਤੁਹਾਨੂੰ ਪਤਾ ਇੱਥੋਂ ਉਹ ਕੰਮ ਨਹੀਂ ਹੋਣਾ।
ਅੱਛਾ। ਹਾਂਜੀ ਹਾਂਜੀ।
75 ਦੀ ਦੇ ਦਈਏ ਵੱਛੀ।
ਜੈਸ ਨੋ ਹੀ ਕਰੀਏ, 75 75 ਤੇ ਬੜੀ ਦੂਰ ਜੀ ਹਲੇ।
ਜੈਸ ਨੋ ਵੀਰ ਜੀ, ਫਿਰ ਵੱਛੀ 65,000 ਦੀ ਦੇਵਾਂਗੇ।
65,000 ਦੀ?
ਹਾਂਜੀ।
ਉਹ ਚੋਂ ਵੀ 2000 ਛੱਡ ਦਈਏ ਫਿਰ, 63 ਦੀ ਜਾਂਦੀ।
ਨਹੀਂ ਵੀਰ ਜੀ, ਜ਼ਿਆਦਾ ਹੋ ਜਾਣਾ ਜੋ।
ਨਹੀਂ, ਜ਼ਿਆਦਾ ਨਹੀਂ ਹੁੰਦਾ।
ਵੱਛੀ ਬਹੁਤੀ ਚੰਗੀ ਜੋ, ਤੁਸੀਂ ਆਪ ਸਿਆਣੇ ਵੀ ਪੈਸੇ ਲਾ ਕੇ ਲਈ ਆ ਵੀ ਮੁੱਲ ਪੱਕਾ ਲਾ ਕੇ।
ਉਹ ਤੇ ਗੱਲ ਤੁਹਾਡੀ ਸਹੀ ਆ।
ਹਾਂਜੀ।
ਬਾਕੀ ਇਹ ਆ ਵੀ ਚਲੋ ਜਿੰਨੇ ਵੀ ਦਿੱਤੀ ਆ, ਉਹਨੇ ਵੀ ਪੈਸੇ ਲਾ ਕੇ ਤਿਆਰ ਕੀਤੀ ਆ।
ਬੜੇ ਜ਼ੋਰ ਨਾਲ ਵੀਰ ਜੀ ਵੱਛੀ ਲਈ ਆ।
ਤੁਹਾਨੂੰ ਵੀ ਪਤਾ ਵੀ ਇਹੋ ਜਿਹੀਆਂ ਛੇਤੀ ਕਿਹੜੀਆਂ ਤਿਆਰ ਹੋ ਜਾਂਦੀਆਂ ਵਾ।
ਹਾਂਜੀ, ਵੱਛੀ ਵੇਖੋ, ਕੋਈ ਕਮੀ ਪੇਸ਼ੀ ਥੋੜਾ ਵੱਛੀ ਚ ਕਿਤੇ।
ਹਾਂਜੀ।
ਥੱਲੇ ਵੇਖੋ ਵੱਛੀ ਕਿਤੇ।
ਹਾਂਜੀ।
ਅਜੇ ਤਾਂ ਵੱਛੀ ਕੁਛ ਵੀ ਨਹੀਂ ਬਣੀ ਆ, ਸਾਰੀ ਵੱਛੀ ਪਛਾਣ ਹੋਣੀ ਜੋ।
ਹਾਂਜੀ ਹਾਂਜੀ।
ਹਾਂ।
ਤੇ ਚਲੋ ਬਾਕੀ ਇਹ ਹੈ ਕਿ 63 ਚੋਂ ਮੌਕੇ ਤੇ ਥੋੜੀ ਬਹੁਤ ਛੋਟ ਛੂਟ ਕਰ ਦੇ।
ਇਹ ਚੋਂ ਵੀਰ ਜੀ ਹੁਣ ਛੋਟ ਛਾਪਾ ਹੀ ਹੋਣਾ, ਕੋਈ ਬਹੁਤਾ ਵੀਰ ਆਖੇ ਫਿਰ ਉਹ ਨਹੀਂ ਜਾਣਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਕਿ ਤਿੰਨੇ ਗੱਭਣਾਂ ਵਾ, ਇੱਥੇ ਆ ਕੇ ਪਾਸ ਕਰਕੇ ਵੇਖ ਚਾਖ ਕੇ।
ਹਾਂਜੀ, ਆਪਣੇ ਚੈੱਕ ਪਾਸ ਕਰਕੇ ਫਿਰ ਤਸੱਲੀ ਕਰਕੇ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਡਬਲ ਖਰਚਾ ਦੇ ਕੇ ਤੋਰਾਂਗੇ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖਰੀਦੋ ਜੀ ਪਸ਼ੂ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।